ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਇੱਕੀ ਦਸੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਇੱਕੀ ਦਸੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਕਿਸ ਦੇਸ਼ ਨੇ ਫੀਫਾ ਅਰਬ ਕੱਪ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤਿਆ ਹੈ? ਹਾਂਜੀ, ਰੀਸੈਂਟਲੀ ਮੋਰੋਕੋ ਨੇ ਜਾਰਡਨ ਨੂੰ ਹਰਾ ਕੇ ਫੀਫਾ ਅਰਬ ਕੱਪ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤਿਆ। Option C is the right answer. ਹੁਣ ਇਹ ਖਿਤਾਬ ਮੋਰੋਕੋ ਨੇ ਜਿੱਤਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੋਰੋਕੋ। ਮੋਰੋਕੋ ਦੀ ਕਰੰਸੀ ਆ ਰਬਤ, ਕਰੰਸੀ ਆ ਮੋਰੋਕਨ ਦਿਰਹਮ। ਪ੍ਰਾਈਮ ਮਿਨਿਸਟਰ ਅਜ਼ੀਜ਼ ਅਖਨੌਚ, ਠੀਕ ਹੈ, ਅਜ਼ੀਜ਼ ਅਖਨੌਚ ਇਥੋਂ ਦੇ ਪ੍ਰਾਈਮ ਮਿਨਿਸਟਰ। ਨੈਕਸਟ ਹੈ, ਹਾਲ ਹੀ ਵਿੱਚ ਗਲੋਬਲ ਬੈਂਕਿੰਗ ਦਿੱਗਜ ਜੇਪੀ ਮੋਰਗਨ ਨੇ ਕਿਹੜੇ ਦੇਸ਼ ਸ਼ਹਿਰ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਗਲੋਬਲ ਸਮਰੱਥਾ ਕੇਂਦਰ ਸਥਾਪਿਤ ਕਰਨ ਦਾ ਐਲਾਨ ਕੀਤਾ? ਹਾਂਜੀ, ਰੀਸੈਂਟਲੀ ਗਲੋਬਲ ਮੋਰਗਨ ਬੈਂਕਿੰਗ ਦਿੱਗਜ ਨੇ, ਗਲੋਬਲ ਬੈਂਕਿੰਗ ਦਿੱਗਜ ਜੇਪੀ ਮੋਰਗਨ ਨੇ ਏਸ਼ੀਆ ਦਾ ਸਭ ਤੋਂ ਵੱਡਾ ਗਲੋਬਲ ਸਮਰੱਥਾ ਕੇਂਦਰ ਸਥਾਪਿਤ ਕਰਨ ਦਾ ਐਲਾਨ ਕੀਤਾ ਮੁੰਬਈ ਦੇ ਵਿੱਚ। Option B is the right answer. Next ਹੈ, ਭਾਰਤ ਦੀ ਪਹਿਲੀ ਜੰਗਲਾਤ ਯੂਨੀਵਰਸਿਟੀ ਹਾਲ ਹੀ ਵਿੱਚ ਕਿੱਥੇ ਸਥਾਪਿਤ ਕੀਤੀ ਜਾਵੇਗੀ? ਭਾਰਤ ਦੀ ਪਹਿਲੀ ਜੰਗਲਾਤ ਯੂਨੀਵਰਸਿਟੀ ਗੋਰਖਪੁਰ ਦੇ ਵਿੱਚ ਸਥਾਪਿਤ ਕੀਤੀ ਜਾਵੇਗੀ। Option C is the right answer. Next ਹੈ, ਹਾਲ ਹੀ ਵਿੱਚ ਖੇਤਰੀ ਏਆਈ ਪ੍ਰਭਾਵ ਕਾਨਫਰੰਸ ਦੀ ਮੇਜ਼ਬਾਨੀ ਕੌਣ ਕਰੇਗਾ? ਹਾਂਜੀ, ਰੀਸੈਂਟਲੀ ਖੇਤਰੀ ਏਆਈ ਪ੍ਰਭਾਵ ਕਾਨਫਰੰਸ ਦੀ ਮੇਜ਼ਬਾਨੀ ਉੜੀਸਾ ਨੇ ਕੀਤੀ ਹੈ ਉੱਨੀ ਅਤੇ ਵੀਹ ਦਸੰਬਰ ਨੂੰ। Option B is the right answer. ਹੁਣ ਉੜੀਸਾ ਨੇ ਕੀਤੀ ਹੈ ਮੇਜ਼ਬਾਨੀ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਆ ਭੁਵਨੇਸ਼ਵਰ। ਇੱਥੋਂ ਦੇ ਚੀਫ ਮਿਨਿਸਟਰ ਮੋਹਨ ਚਰਨ ਮਾਝੀ, ਗਵਰਨਰ ਆ ਡਾਕਟਰ ਹਰੀਪਾਊ ਕੰਪਤੀ। ਉੜੀਸਾ ਦੇ ਵਿੱਚ ਉੜੀਸਾ ਦਿਵਸ ਹਰੇਕ ਸਾਲ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਭੀਤਰਕਣਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਚੁਰੀ ਹੈ। ਉੜੀਸਾ ਵਿੱਚ ਚਿਲਕਾ ਝੀਲ ਹੈ, ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਵਿੱਚ ਰੁਸ਼ੀਕੁਲਿਆ ਬੀਚ ਆ, ਗੋਲਡਨ ਬੀਚ ਆ। ਉੜੀਸਾ ਦੇ ਦੋ ਬੀਚ, ਸੁਨਾਪੁਰ ਬੀਚ ਅਤੇ ਗੋਲਡਨ ਬੀਚ ਨੂੰ ਅੰਤਰਰਾਸ਼ਟਰੀ ਬਲੂ ਫਲੈਗ ਪ੍ਰਮਾਣੀਕਰਨ ਪ੍ਰਾਪਤ ਹੋਇਆ। ਉੜੀਸਾ ਸਰਕਾਰ ਨੇ ਖੇਤੀਬਾੜੀ ਉਪਕਰਨਾਂ ਨੂੰ ਔਰਤਾਂ ਦੇ ਅਨੁਕੂਲ ਬਣਾਉਣ ਲਈ ਐਸਓਪੀ ਜਾਰੀ ਕੀਤਾ। ਉੜੀਸਾ ਨੇ ਹਵਾਬਾਜ਼ੀ ਖੇਤਰ ਨੂੰ ਹੁਲਾਰਾ ਦੇਣ ਲਈ ਬੀ ਮੈਨ ਯੋਜਨਾ ਨੂੰ ਮਨਜ਼ੂਰੀ ਦਿੱਤੀ। ਦੁਰਲੱਭ ਰਿਕਾਰਡਾਂ ਨੂੰ ਸੁਰੱਖਿਅਤ ਕਰਨ ਲਈ ਗਿਆਨ ਯੱਗ ਮੰਡਪ ਨਾਮਕ ਇੱਕ ਡਿਜੀਟਲ ਲਾਇਬ੍ਰੇਰੀ ਸਥਾਪਿਤ ਕੀਤੀ ਗਈ। ਵੇਦਾਂਤ ਗਰੁੱਪ ਉੜੀਸਾ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਨਿਵੇਸ਼ ਕਰੇਗਾ। ਲਾਇਬ੍ਰੇਰੀ ਦੀ ਉਸਾਰੀ ਦਾ ਐਲਾਨ ਉੜੀਸਾ ਦੇ ਵਿੱਚ ਕੀਤਾ ਗਿਆ। ਉੜੀਸਾ ਵਿੱਚ ਨੋਆਖਾਈ ਤਿਉਹਾਰ ਮਨਾਇਆ ਜਾਵੇਗਾ। ਉੜੀਸਾ ਸਰਕਾਰ ਨੇ ਮਾਧੁਰੀ ਦੀਕਸ਼ਤ ਨੂੰ ਹੈਂਡਲੂਮ ਇੰਡਸਟਰੀ ਦਾ ਬ੍ਰਾਂਡ ਐਂਬੈਸਡਰ ਬਣਾਇਆ। ਨੈਕਸਟ ਹੈ, ਹਾਲ ਹੀ ਵਿੱਚ ਉੱਤਰ ਪ੍ਰਦੇਸ਼ ਸਿੱਖਿਆ ਸੇਵਾ ਚੋਣ ਕਮਿਸ਼ਨਰ ਦਾ ਚੇਅਰਮੈਨ ਕੌਣ ਬਣਿਆ? ਉੱਤਰ ਪ੍ਰਦੇਸ਼ Education Service Selection Commission ਦੇ ਚੇਅਰਮੈਨ ਬਣੇ ਆ, ਕੌਣ ਬਣਿਆ? ਪ੍ਰਸ਼ਾਂਤ ਕੁਮਾਰ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਰੀਸੈਂਟਲੀ N C A E R ਨੇ ਸੁਰੇਸ਼ ਗੋਇਲ ਨੂੰ ਆਪਣਾ ਡਾਇਰੈਕਟਰ ਜਨਰਲ ਚੁਣਿਆ। ਸੈਲੇਸ਼ ਚੰਦਰਾ ਅੰਤਰਰਾਸ਼ਟਰੀ ਆਟੋਮੋਬਾਈਲ ਨਿਰਮਾਤਾ ਐਸੋਸੀਏਸ਼ਨ ਦੇ ਪ੍ਰਧਾਨ ਚੁਣੇ ਗਏ। ਹੈਨਰਿਕ ਬ੍ਰੌਨ ਨੂੰ ਕੋਕਾ ਕੋਲਾ ਦਾ ਅਗਲਾ ਸੀਈਓ ਚੁਣਿਆ ਗਿਆ। ਅਜੇ ਕੁਮਾਰ ਸ਼ੁਕਲਾ ਪੀਐਨਬੀ ਹਾਊਸਿੰਗ ਫਾਈਨੈਂਸ ਦੇ ਨਵੇਂ ਐਮਡੀ ਅਤੇ ਸੀਈਓ ਬਣੇ। ਮੈਟਾ ਇੰਡੀਆ ਨੇ ਅਮਨ ਜੈਨ ਨੂੰ ਜਨਤਕ ਨੀਤੀ ਦੇ ਨਵੇਂ ਮੁਖੀ ਵਜੋਂ ਨਿਯੁਕਤ ਕੀਤਾ। B M W ਨੇ ਮਿਲਾਨ ਨੈਡੇਲ ਨੈਡੇਲਜ਼ਕੋਵਿਚ ਨੂੰ ਨਵਾਂ ਸੀਈਓ ਨਿਯੁਕਤ ਕੀਤਾ। ਗੂਗਲ ਨੇ ਅਮੀਨ ਵਹਿਦਤ ਨੂੰ A I ਬੁਨਿਆਦੀ ਢਾਂਚੇ ਲਈ ਨਵਾਂ ਮੁੱਖ ਟੈਕਨੋਲੋਜਿਸਟ ਨਿਯੁਕਤ ਕੀਤਾ। ਟਾਈਮ ਮੈਗਜ਼ੀਨ ਨੇ ਨੀਲ ਮੋਹਨ ਨੂੰ ਦੋ ਹਜ਼ਾਰ ਪੱਚੀ ਦੇ ਸਾਲ ਦਾ ਸੀਈਓ ਐਲਾਨਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਤੋਂ ਅੱਠ ਕਾਲੇ ਕੈਪ ਵਾਲੇ ਕੈਪੂਚਿਨ ਬਾਂਦਰ ਆਜ਼ਾਦ ਕੀਤੇ ਗਏ? ਹਾਂਜੀ, ਰੀਸੈਂਟਲੀ ਦੱਖਣੀ ਅਫਰੀਕਾ ਤੋਂ ਅੱਠ ਕਾਲੇ ਕੈਪ ਵਾਲੇ ਕੈਪੂਚਿਨ ਬਾਂਦਰ ਆਜ਼ਾਦ ਕੀਤੇ ਗਏ। Option B is the right answer. Bangalore ਦੇ ਨੇੜੇ ਸਥਿਤ ਬੈਨਰਘਾਟਾ ਬਾਇਓਲੋਜੀਕਲ ਪਾਰਕ ਨੇ ਦੱਖਣੀ ਅਫਰੀਕਾ ਤੋਂ ਅੱਠ ਕਾਲੇ ਕੈਪ ਵਾਲੇ ਕੈਪੂਚਿਨ ਬਾਂਦਰਾਂ ਨੂੰ ਆਜ਼ਾਦ ਕੀਤਾ। ਇਹ ਕਾਫੀ ਇੰਪੋਰਟੈਂਟ ਆ ਤੁਹਾਡੇ ਲਈ। ਹੁਣ ਦੱਖਣੀ ਅਫਰੀਕਾ ਨੂੰ ਆਜ਼ਾਦ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਦੱਖਣੀ ਅਫਰੀਕਾ, ਜਿਸ ਦੀ ਕੈਪੀਟਲ ਆ ਕੇਪ ਟਾਊਨ, ਪ੍ਰੀਟੋਰੀਆ ਅਤੇ ਬਲੋਮਫੋਂਟੇਨ, ਇਸ ਦੀਆਂ ਤਿੰਨ ਕੈਪੀਟਲ ਆ। ਕਰੰਸੀ ਆ ਸਾਊਥ ਅਫਰੀਕਨ ਰੈਂਡ। ਪ੍ਰੈਜ਼ੀਡੈਂਟ ਆ ਸਿਰਿਲ ਰਮਾਫੋਸਾ। ਕੇਪ ਟਾਊਨ ਵਿੱਚ ਜੀ ਵੀਹ ਵਾਤਾਵਰਣ ਮੰਤਰੀਆਂ ਦੀ ਮੀਟਿੰਗ ਹੋਈ। ਦੱਖਣੀ ਅਫਰੀਕਾ ਦੇ ਖਿਡਾਰੀ ਕੁਇੰਟਨ ਡੀ ਕੌਕ ਨੇ ਆਪਣੀ ਵਨਡੇ ਸੰਨਿਆਸ ਵਾਪਸ ਲਈ। ਦੱਖਣੀ ਅਫਰੀਕਾ ਨੇ ਸ਼ਿਕਾਰ ਨੂੰ ਰੋਕਣ ਲਈ ਗੈਂਡੇ ਦੇ ਸਿੰਗਾਂ ਵਿੱਚ ਰੇਡੀਓ ਰੇਡੀਓ ਆਈਸੋਟੋਪ ਲਗਾਈ। ਦੱਖਣੀ Africa the team World Championship of Legends ਦੋ ਹਜ਼ਾਰ ਪੱਚੀ ਵਿੱਚ ਚੈਂਪੀਅਨ ਬਣੀ। ਜੀ ਵੀਹ ਵਿੱਤ ਮੰਤਰੀਆਂ ਤੇ ਕੇਂਦਰੀ ਬੈਂਕ ਦੇ ਗਵਰਨਰਾਂ ਦੀ ਦੋ ਦਿਨਾਂ ਦੀ ਮੀਟਿੰਗ ਡਰਬਨ ਵਿੱਚ ਸਮਾਪਤ ਹੋਈ। ਦੱਖਣੀ ਅਫਰੀਕਾ ਨੇ ਆਸਟ੍ਰੇਲੀਆ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਵਿਸ਼ਵ ਟੈਸਟ ਚੈਂਪੀਅਨ ਦੋ ਹਜ਼ਾਰ ਪੱਚੀ ਜਿੱਤੀ। ਦੱਖਣੀ ਅਫਰੀਕਾ ਵਿੱਚ ਸਟਰਕ ਫੌਂਟੇਨ ਗੁਫਾਵਾਂ ਦੁਬਾਰਾ ਫਿਰ ਤੋਂ ਖੁੱਲੀਆਂ। ਨੈਕਸਟ ਹੈ, ਹਾਲ ਹੀ ਵਿੱਚ ਡੋਪਿੰਗ ਵਿਰੋਧੀ ਨਿਯਮਾਂ ਦੀ ਉਲੰਘਣਾ ਵਿੱਚ ਕਿਹੜੇ ਦੇਸ਼ ਦੇਸ਼ ਦੁਨੀਆ ਦਾ ਸਭ ਤੋਂ ਵੱਧ ਜਾਂ ਟੌਪ ਤੇ ਰਿਹਾ, ਜੀ ਜਿਨ੍ਹਾਂ ਨੇ ਜਿਨ੍ਹਾਂ ਦੇ ਖਿਡਾਰੀਆਂ ਨੇ ਸਭ ਤੋਂ ਵੱਧ ਡੋਪਿੰਗ ਦੀ ਨਿਯਮਾਂ ਦੀ ਉਲੰਘਣਾ ਕੀਤੀ ਆ? ਤੇ ਸਾਡਾ ਦੇਸ਼ ਭਾਰਤ ਰਿਹਾ, ਯਾਨੀ ਕਿ ਭਾਰਤ ਦੇ ਖਿਡਾਰੀ ਆ ਜਿਹੜੇ ਸਭ ਤੋਂ ਵੱਧ ਡੋਪਿੰਗ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ। Option B is the right answer.
ਇਹ ਜਾਣਕਾਰੀ ਵਿਸ਼ਵ ਡੋਪਿੰਗ ਵਿਰੋਧੀ ਏਜੰਸੀ ਵਾਡਾ ਦੀ ਟੈਸਟਿੰਗ ਫਿਗਰਜ਼ ਰਿਪੋਰਟ ਦੋ ਹਜ਼ਾਰ ਚੌਵੀ ਦੇ ਵਿੱਚ ਸਾਹਮਣੇ ਆਈ ਹੈ। ਵਿਸ਼ਵ ਡੋਪਿੰਗ ਵਿਰੋਧੀ ਏਜੰਸੀ ਦੁਆਰਾ ਲਗਾਤਾਰ ਤੀਜੇ ਸਾਲ ਡੋਪਿੰਗ ਮਾਮਲਿਆਂ ਵਿੱਚ ਭਾਰਤ ਨੂੰ ਵਿਸ਼ਵ ਪੱਧਰ ਤੇ ਪਹਿਲੇ ਸਥਾਨ ਤੇ ਹੀ ਰੱਖਿਆ ਗਿਆ। ਹੁਣ ਭਾਰਤ ਦੀ ਗੱਲ ਆ, ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੂਰੀ ਦੁਨੀਆ ਵਿੱਚ ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਵਿੱਚ ਭਾਰਤ ਪਚਾਸੀਵੇਂ ਸਥਾਨ ਤੇ ਰਿਹਾ, ਜਦ ਕਿ ਸਿੰਗਾਪੁਰ ਟੌਪ ਤੇ ਰਿਹਾ। ਭਾਰਤ ਦੀ ਸਾਖਰਤਾ ਦਰ ਵੱਧ ਕੇ ਅੱਸੀ ਪੁਆਇੰਟ ਨੌਂ ਪਰਸੈਂਟ ਹੋਈ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਗਿਣਤੀ ਛਿਆਨਵੇਂ ਹੋ ਗਈ ਆ। ਸਭ ਤੋਂ ਲਾਸਟ ਤੇ ਸਿਲੀ ਸਿਲੀਸੇਡ ਝੀਲ ਆ ਜਿਹੜੀ ਛਿਆਨਵੇਂਵੀਂ ਰਾਮਸਰ ਸਾਈਟ ਬਣੀ ਆ ਭਾਰਤ ਦੀ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਭਾਰਤ ਦੇ ਖੇਤਰਫਲ ਪੱਖੋਂ ਭਾਰਤ ਸੱਤਵੇਂ ਸਥਾਨ ਤੇ ਆ। ਭਾਰਤ ਨਾਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬਰਮਾ, ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਆ। ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਆ ਭਾਰਤ ਦੀ ਜਿਹੜੀ ਬੰਗਲਾਦੇਸ਼ ਦੇ ਨਾਲ ਲੱਗਦੀ ਆ। ਭਾਰਤ ਨੇ ਪਹਿਲਾ ਸਕੁਐਸ਼ ਵਿਸ਼ਵ ਕੱਪ ਜਿੱਤਿਆ। ਭਾਰਤ ਨੇ ਤੁਹਾਡਾ ਪੈਸਾ ਤੁਹਾਡੇ ਅਧਿਕਾਰ ਮੁਹਿੰਮ ਸ਼ੁਰੂ ਕੀਤੀ। ਭਾਰਤ ਪਹਿਲੀ ਵਾਰ ਰਾਸ਼ਟਰਮੰਡਲ ਖੋ ਖੋ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕਰੇਗਾ। ਭਾਰਤੀ ਟੀਮ ਨੇ ਐਫ I H hockey ਪੁਰਸ਼ ਜੂਨੀਅਰ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਵਿੱਚ ਕਾਂਸੀ ਦਾ ਮੈਡਲ ਜਿੱਤਿਆ। ਭਾਰਤ ਨੇ ਵੀਹਵੇਂ ਯੂਨੈਸਕੋ ਅਮੂਰਤ ਵਿਰਾਸਤ ਕਮੇਟੀ ਸੈਸ਼ਨ ਦੀ ਮੇਜ਼ਬਾਨੀ ਕੀਤੀ। I M F ਨੇ ਭਾਰਤ ਦੀ ਯੂ ਪੀ ਆਈ ਨੂੰ ਦੁਨੀਆ ਦੇ ਸਭ ਤੋਂ ਵੱਡੇ ਰੀਅਲ ਟਾਈਮ ਭੁਗਤਾਨ ਪ੍ਰਣਾਲੀ ਵਜੋਂ ਮਾਨਤਾ ਦਿੱਤੀ। ਭਾਰਤ ਦੀ ਚੌਂਜ਼ਿੰਗ ਐਂਗਮੋ ਮਾਊਂਟ ਐਵਰੈਸਟ ਫਤਿਹ ਕਰਨ ਵਾਲੀ ਦੁਨੀਆ ਦੀ ਪਹਿਲੀ ਨੇਤਰਹੀਣ ਮਹਿਲਾ ਪਰਬਤਾਰੋਹੀ ਬਣੀ। ਭਾਰਤ ਨੇ ਪੁਰਤਗਾਲ ਵਿੱਚ ਆਯੋਜਿਤ W F D F World Beach Ultimate Championship ਦੋ ਹਜ਼ਾਰ ਪੱਚੀ ਜਿੱਤੀ। ਨੈਕਸਟ ਹੈ, ਕਿਸ ਬੈਂਕ ਨੇ ਹਾਲ ਹੀ ਵਿੱਚ ਗਿਫਟ ਸਿਟੀ ਵਿੱਚ ਗੈਰ ਨਿਵਾਸੀਆਂ ਲਈ ਗਲੋਬਲ ਸੇਵਿੰਗ ਸਕੀਮ ਸ਼ੁਰੂ ਕੀਤੀ? ਗਿਫਟ ਸਿਟੀ ਵਿੱਚ ਗੈਰ ਨਿਵਾਸੀਆਂ ਲਈ ਗਲੋਬਲ ਸੇਵਿੰਗ ਸਕੀਮ ਸ਼ੁਰੂ ਕੀਤੀ ਆ I D F C first bank ਨੇ। Option A is the right answer. ਹੁਣ ਇੱਕ ਬੈਂਕ ਦੀ ਗੱਲ ਆ ਤੇ I D F C first bank ਨੇ ਘਰੇਲੂ ਅਤੇ ਐਨ ਆਰ I ਬਚਤ ਖਾਤਿਆਂ ਤੋਂ ਇਲਾਵਾ ਗਿਫਟ ਸਿਟੀ ਰਾਹੀਂ ਐਨ ਆਰ ਆਈਜ਼ ਲਈ ਯੂ ਐਸ ਡੀ ਅਤੇ ਯੂਰੋ ਵਿੱਚ I D F C first global ਬਚਤ ਖਾਤਾ ਲਾਂਚ ਕੀਤਾ। D B S ਨੂੰ ਡੀ ਬੈਂਕਰ ਦੁਆਰਾ Global Bank of the Year ਦੋ ਹਜ਼ਾਰ ਪੱਚੀ ਦਾ ਨਾਮ ਦਿੱਤਾ ਗਿਆ। ਬੈਂਕ ਆਫ ਬੜੌਦਾ ਨੇ ਦੋ ਹਜ਼ਾਰ ਪੱਚੀ ਵਿੱਚ ਭਾਰਤ ਵਿੱਚ ਸਭ ਤੋਂ ਵਧੀਆ ਬੈਂਕ ਦਾ ਪੁਰਸਕਾਰ ਜਿੱਤਿਆ। ਆਰ ਬੀ ਆਈ ਨੇ ਫਿਨੋ ਪੇਮੈਂਟ ਬੈਂਕ ਨੂੰ ਐਸ ਐਫ ਬੀ ਵਿੱਚ ਬਦਲਣ ਲਈ ਸਿਧਾਂਤਕ ਪ੍ਰਵਾਨਗੀ ਦਿੱਤੀ। S B I the market cap ਸੌ ਅਰਬ ਡਾਲਰ ਤੋਂ ਪਾਰ ਹੋਇਆ। S B I ਨੇ ਇੰਡੀਆ ਇੰਟਰਨੈਸ਼ਨਲ ਬੁਲੀਅਨਜ਼ ਐਕਸਚੇਂਜ ਤੇ ਪਹਿਲਾ ਸੋਨੇ ਦਾ ਵਪਾਰ ਕੀਤਾ। ਗਲੋਬਲ ਫਾਈਨੈਂਸ ਦੁਆਰਾ S B I ਨੂੰ ਵਿਸ਼ਵ ਦਾ ਸਭ ਤੋਂ ਵਧੀਆ ਖਪਤਕਾਰ ਬੈਂਕ ਦੋ ਹਜ਼ਾਰ ਪੱਚੀ ਦਾ ਨਾਮ ਦਿੱਤਾ ਗਿਆ। D P I I T ਨੇ ਸਟਾਰਟਅਪਸ ਲਈ ਵਿੱਤੀ ਅਤੇ ਗੈਰ ਵਿੱਤੀ ਸਹਾਇਤਾ ਵਧਾਉਣ ਲਈ ਕੋਟਕ ਮਹਿੰਦਰਾ ਬੈਂਕ ਨਾਲ ਸਮਝੌਤਾ ਕੀਤਾ। ਨੈਕਸਟ ਹੈ, ਵਿਜੇਪੁਰ ਕੈਂਪਸ ਵਿੱਚ ਹਾਲ ਹੀ ਵਿੱਚ ਜਨਰਲ ਜ਼ੈਡ ਡਾਕਘਰ ਦਾ ਉਦਘਾਟਨ ਕਿੱਥੇ ਕੀਤਾ ਗਿਆ? ਹਾਂਜੀ, ਜਨਰਲ ਜ਼ੈਡ ਡਾਕਘਰ ਦਾ ਉਦਘਾਟਨ ਹੋਇਆ ਵਾ ਵਿਜੇਪੁਰ ਕੈਂਪਸ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ। Option C is the right answer. ਹੁਣ ਇਹ ਉਦਘਾਟਨ ਜੰਮੂ ਕਸ਼ਮੀਰ ਦੇ ਵਿੱਚ ਕੀਤਾ ਗਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਦੀ ਕੈਪੀਟਲ ਆ।
ਕੀ ਹੈ ਕੈਪੀਟਲ ਜੰਮੂ ਕਸ਼ਮੀਰ ਦੀ? ਸ਼੍ਰੀਨਗਰ। ਇੱਥੋਂ ਦੇ ਲੈਫਟੀਨੈਂਟ ਗਵਰਨਰ ਆ ਮਨੋਜ ਸਿਨਹਾ। ਤੇ ਜੰਮੂ ਕਸ਼ਮੀਰ ਵਿੱਚ ਡਾਚੀਗਾਮ ਨੈਸ਼ਨਲ ਪਾਰਕ ਹੈ, ਕਾਜ਼ੀਨਾਗ ਨੈਸ਼ਨਲ ਪਾਰਕ ਹੈ, ਸਲੇਮ ਅਲੀ ਨੈਸ਼ਨਲ ਪਾਰਕ ਹੈ, ਕਿਸ਼ਤਵਾੜ ਨੈਸ਼ਨਲ ਪਾਰਕ ਆ। ਇਥੋਂ ਦੇ ਫੇਮਸ ਲੋਕ ਨਾਚ ਆ ਰੌਫ, ਇਕਤ, ਡੰਡੀ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਵਿੱਚ ਡਲ ਝੀਲ ਆ, ਬੁਲਰ ਝੀਲ ਆ, ਗਾਇਮਰ ਝੀਲ ਆ, ਮਾਨਸਬਲ ਝੀਲ ਆ, ਗੰਗਾਬਲ ਝੀਲ ਆ, ਕੁਸਰਬਲ ਝੀਲ ਆ, ਸ਼ੇਸ਼ਨਾਗ ਝੀਲ ਆ, ਨਾਗਿਨ ਝੀਲ ਆ, ਬੈਰੀਨਾਗ ਝੀਲ ਆ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਜੰਮੂ ਅਤੇ ਕਸ਼ਮੀਰ ਵਿੱਚ ਦਰਬਾਰ ਮੂਵ ਦੀ ਪਰੰਪਰਾ ਮੁੜ ਸੁਰਜੀਤ ਹੋਈ। ਉਨੱਤਰਵੀਂ ਰਾਸ਼ਟਰੀ ਸਕੂਲ ਖੇਡਾਂ ਜੰਮੂ ਕਸ਼ਮੀਰ ਵਿੱਚ ਸ਼ੁਰੂ ਹੋਈਆਂ। ਜੰਮੂ ਕਸ਼ਮੀਰ ਲਈ ਪੰਜ ਸੌ ਨਵੀਆਂ ਅਟਲ ਟਿੰਕਰਿੰਗ ਲੈਬਾਂ ਦਾ ਐਲਾਨ ਕੀਤਾ ਗਿਆ। ਅਨੰਤਨਾਗ ਰੇਲਵੇ ਸਟੇਸ਼ਨ ਕਸ਼ਮੀਰ ਘਾਟੀ ਦਾ ਪਹਿਲਾ ਰੇਲਵੇ ਸਟੇਸ਼ਨ ਬਣ ਗਿਆ, ਜਿਸ ਨੂੰ ਮਾਲ ਆਵਾਜਾਈ ਲਈ ਸਮਰੱਥ ਬਣਾਇਆ ਗਿਆ। ਸ਼੍ਰੀਨਗਰ ਵਿੱਚ ਪਹਿਲੀ ਵਾਰ ਖੇਲੋ ਇੰਡੀਆ ਵਾਟਰ ਸਪੋਰਟਸ ਫੈਸਟੀਵਲ ਆਯੋਜਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਏਅਰਟੈਲ ਇੰਡੀਆ ਦਾ ਐਮਡੀ ਅਤੇ ਸੀਈਓ ਕੌਣ ਬਣਿਆ? ਏਅਰਟੈਲ ਇੰਡੀਆ ਦੇ ਐਮਡੀ ਅਤੇ ਸੀਈਓ ਬਣਿਆ ਸ਼ਾਸ਼ਵਤ ਸ਼ਰਮਾ। Option B is the right answer, Shashwat Sharma. ਠੀਕ ਹੈ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਡਾਕਟਰ ਰੇਣੂਕਾ ਅਈਅਰ ਨੂੰ ਐਨ ਸੀ ਸੀ ਐਨ ਦਾ ਮੁੱਖ ਮੈਡੀਕਲ ਅਫਸਰ ਚੁਣਿਆ ਗਿਆ। ਵਿਕਰਮ ਸਾਹੂ ਨੂੰ ਤਿੰਨ ਸਾਲਾਂ ਲਈ ਭਾਰਤ ਵਿੱਚ ਬੈਂਕ ਆਫ ਅਮਰੀਕਾ ਐਨ ਏ ਦਾ ਸੀਈਓ ਚੁਣਿਆ ਗਿਆ। ਬ੍ਰੈਂਡਨ ਬ੍ਰੈਂਡਨ ਨੈਲਸਨ ਨੈਲਸਨ ਨੂੰ ਐਚ ਐਸ ਬੀ ਸੀ ਦਾ ਚੇਅਰਮੈਨ ਚੁਣਿਆ ਗਿਆ। ਜੈਂਦਰਨ ਵੇਲੂਗੋਪਾਲ ਨੂੰ ਰਿਲਾਇੰਸ ਰਿਟੇਲ ਵੈਂਚਰਸ ਲਿਮਟਿਡ ਦਾ ਚੇਅਰਮੈਨ ਅਤੇ ਸੀਈਓ ਨਿਯੁਕਤ ਕੀਤਾ ਗਿਆ। ਅਪਰਨਾ ਗਰਗ ਨੇ ਰੇਲਵੇ ਬੋਰਡ ਵਿੱਚ ਮੈਂਬਰ ਵਜੋਂ ਅਹੁਦਾ ਸੰਭਾਲਿਆ। ਐਪਲ ਨੇ ਅਮਰ ਸੁਬਰਮਨੀਅਮ ਨੂੰ ਆਪਣਾ ਏਆਈ ਉਪ ਪ੍ਰਧਾਨ ਨਿਯੁਕਤ ਕੀਤਾ। ਆਰਬੀਆਈ ਨੇ ਊਸ਼ਾ ਜਾਨਕੀ ਰਮਨ ਨੂੰ ਕਾਰਜਕਾਰੀ ਨਿਰਦੇਸ਼ਕ ਚੁਣਿਆ। ਪ੍ਰਵੀਨ ਕੁਮਾਰ ਨੇ ਬੀਐਸਐਫ ਦੇ ਡਾਇਰੈਕਟਰ ਜਨਰਲ ਵਜੋਂ ਵਾਧੂ ਚਾਰਜ ਸੰਭਾਲਿਆ। ਨੈਕਸਟ ਹੈ, ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਪਿਛਲੇ ਦਹਾਕੇ ਵਿੱਚ ਘਰੇਲੂ ਹਵਾਈ ਆਵਾਜਾਈ ਵਿੱਚ ਕਿੰਨੀ ਪ੍ਰਤੀਸ਼ਤ ਸਾਲਾਨਾ ਵਾਧਾ ਦਰਜ ਕੀਤਾ ਗਿਆ? ਹਾਂਜੀ, ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਪਿਛਲੇ ਦਹਾਕੇ ਵਿੱਚ ਘਰੇਲੂ ਹਵਾਈ ਆਵਾਜਾਈ ਵਿੱਚ ਨੌਂ ਪਰਸੈਂਟ ਸਾਲਾਨਾ ਵਾਧਾ ਜਿਹੜਾ ਦਰਜ ਕੀਤਾ ਗਿਆ। Option A is the right answer. Next ਹੈ, ਹਾਲ ਹੀ ਵਿੱਚ ਕੋਲਕਾਤਾ ਟਾਈਗਰਜ਼ ਟੀਮ ਵਿੱਚ ਕੌਣ ਸ਼ਾਮਿਲ ਹੋਇਆ? ਕੋਲਕਾਤਾ ਟਾਈਗਰਜ਼ ਟੀਮ ਦੇ ਵਿੱਚ ਸ਼ਾਮਿਲ ਹੋਇਆ ਸੌਰਵ ਗਾਂਗੁਲੀ। Option B is the right answer. Next ਹੈ ਜੀ, ਹਾਲ ਹੀ ਵਿੱਚ ਗੋਆ ਮੁਕਤੀ ਦਿਵਸ ਕਦੋਂ ਮਨਾਇਆ ਗਿਆ? ਗੋਆ ਮੁਕਤੀ ਦਿਵਸ ਹਰੇਕ ਸਾਲ ਉੱਨੀ ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਗੋਆ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ। ਇਸ ਕਰਕੇ ਉੱਨੀ ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਜਾਂਦਾ। ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਹੈ ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਤੇ ਬੀਐਸਐਫ ਦਾ ਸਥਾਪਨਾ ਦਿਵਸ ਮਨਾਇਆ ਗਿਆ। ਇਸ ਤੋਂ ਇਲਾਵਾ ਨਾਗਾਲੈਂਡ ਰਾਜ ਦਾ ਰਾਜ ਦਿਵਸ ਵੀ ਇੱਕ ਦਸੰਬਰ ਨੂੰ ਮਨਾਇਆ ਜਾਂਦਾ। ਦੋ ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਰਾਸ਼ਟਰੀ ਪ੍ਰਦੂਸ਼ਣ ਰੋਕਥਾਮ ਦਿਵਸ ਮਨਾਇਆ ਗਿਆ। ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ। ਤਿੰਨ ਦਸੰਬਰ ਨੂੰ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ। ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ।
ਅੰਤਰਰਾਸ਼ਟਰੀ ਬੈਂਕ ਦਿਵਸ ਮਨਾਇਆ ਗਿਆ। ਪੰਜ ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। ਛੇ ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। ਸੱਤ ਦਸੰਬਰ ਨੂੰ ਹਥਿਆਰਬੰਦ ਝੰਡਾ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਸਿਵਲ ਹਵਾਬਾਜ਼ੀ ਦਿਵਸ ਮਨਾਇਆ ਗਿਆ। ਨੌਂ ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਅਤੇ ਅੰਤਰਰਾਸ਼ਟਰੀ ਪਸ਼ੂ ਅਧਿਕਾਰ ਦਿਵਸ ਮਨਾਇਆ ਗਿਆ। ਦਸ ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ ਮਨਾਇਆ ਗਿਆ। ਬਾਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਯੂਨੀਵਰਸਲ ਸਿਹਤ ਕਵਰੇਜ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਨਿਰਪੱਖਤਾ ਦਿਵਸ ਮਨਾਇਆ ਗਿਆ। ਚੌਦਾਂ ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਸੋਲਾਂ ਦਸੰਬਰ ਨੂੰ ਜਿੱਤ ਦਿਵਸ ਮਨਾਇਆ ਗਿਆ। ਸਤਾਰਾਂ ਦਸੰਬਰ ਨੂੰ ਭਾਰਤ ਵਿੱਚ ਪੈਨਸ਼ਨਰ ਦਿਵਸ ਮਨਾਇਆ ਗਿਆ। ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਮਨਾਇਆ ਗਿਆ। ਵਿਸ਼ਵ ਅਰਬੀ ਭਾਸ਼ਾ ਦਿਵਸ ਮਨਾਇਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ। Thanks for watching.